ਅਸੀਂ ਇਸੇ ਕਰਕੇ ਬੁਲਾਇਆ ਸੀਗਾ ਵੀ ਯਾਰ ਤੁਸੀਂ ਜਿਹੜੀ ਗਾਹਾਂ ਤੋਂ ਇਹੋ ਜਿਹੀ ਗਲਤੀ ਉਹ ਨਹੀਂ ਕਰਨੀ, ਤੇ ਤਾਂ ਕਿ ਜਿਹੜੇ ਹੋਰ ਨੌਜਵਾਨ ਨੇ ਸੋ ਇਹ ਆਏ ਆ, ਅਸੀਂ ਤਾਂ ਇਸ ਗੱਲੋਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਚਲੋ ਇਹਨਾਂ ਨੇ ਆ ਕੇ ਜਨਤਕ ਇਹ ਗੱਲ ਮੰਨੀ ਵੀ ਹਾਂ ਵੀ ਇਹ ਸਾਥੋਂ ਗਲਤੀਆਂ ਹੋਈਆਂ, ਅੱਗੇ ਨੂੰ ਅਸੀਂ ਨਹੀਂ ਕਰਦੇ। ਬਾਕੀ ਮੈਂ ਇੱਕ ਗੱਲ ਹੋਰ ਜਿਹੜੀ ਮੈਂ ਗੱਲ ਕਲੀਅਰ ਉੱਥੇ ਹੀ ਮੈਂ ਬੋਲਿਆ ਸੀ, ਮੈਂ ਜ਼ਰੂਰ ਕਰਨੀ ਚਾਹੂੰਗਾ। ਪ੍ਰੋਡਿਊਸਰ ਖੜਾ ਪਿੱਛੇ, ਸਾਡੇ ਜਿਹੜਾ ਮਨ ਦੇ ਵਿੱਚ ਇਹ ਸੀਗਾ, ਸਾਨੂੰ ਇਹ ਲੱਗਦਾ ਸੀਗਾ ਵੀ ਯਾਰ ਕਿਤੇ ਇਹ ਸਾਜ਼ਿਸ਼ ਨਾ ਹੋਵੇ, ਕਿਉਂਕਿ ਇਹ ਮੁੱਦਾ ਹੋਰ ਰੰਗ ਫੜ ਗਿਆ ਸੀ। ਮੈਨੂੰ ਵੀ ਕੱਲ੍ਹ ਇੰਟੈਲੀਜੈਂਸੀ ਵਾਲਿਆਂ ਦੇ ਫੋਨ ਆਏ ਆ, ਰਾਮਨਵਾਸ ਵਾਲੇ ਤੁਹਾਡੇ ਕੱਲ ਆਏ ਆ ਤੁਹਾਨੂੰ ਫੋਨ ਸੀਆਈਡੀ ਵਾਲਿਆਂ ਦੇ, ਵੀ ਇਹ ਪ੍ਰੇਮੀ ਨੇ ਜਾਣਬੁੱਝ ਕੇ ਤਾਂ ਨਹੀਂ ਗੰਦ ਪਾਇਆ ਜਾ ਰਿਹਾ ਸਮਾਜ ਦੇ ਵਿੱਚ, ਕਿਉਂਕਿ ਆਪਾਂ ਦੇਖਿਆ ਕਿ ਸਾਧ ਨੇ ਜਿਹੜਾ ਗੰਦ ਪਾਇਆ ਉਹਦੀਆਂ ਫਿਲਮਾਂ ਦੇ ਵਿੱਚ, ਉਦੋਂ ਬਾਅਦ ਉਹ ਜੇਲ੍ਹ ਚਲਿਆ ਗਿਆ, ਠੀਕ ਹੈ, ਵੀ ਉਹਨੇ ਕਿਤੇ ਨਵੇਂ ਨਾ ਮੁੰਡੇ ਛੱਡਤੇ ਹੋਣ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸੀਆਈਡੀ ਵਾਲਿਆਂ ਦੇ ਆਏ ਸੀਗੇ। ਹਾਂ।
ਸੋ ਇਹ ਪਰ ਮੰਨੇ ਆ, ਇਹ ਹੁਣ ਇਹ ਗੱਲ ਪ੍ਰੋਡਿਊਸਰ ਦੱਸੂਗਾ, ਇੱਕ ਮਿੰਟ, ਇਹ ਗੱਲ ਪ੍ਰੋਡਿਊਸਰ ਦੱਸੂਗਾ ਵੀ ਇਹਨਾਂ ਦਾ ਜਿਹੜਾ ਸਰਸਿਆਂ ਨਾਲ ਕੀ ਸੰਬੰਧ ਹੈ, ਕੀ ਇਹ ਪ੍ਰੇਮੀ ਹੈਗੇ ਆ ਇਹ ਨਹੀਂ ਹੈਗੇ। ਇਹਨਾਂ ਦੇ ਪਿੰਡ ਤੋਂ ਸਾਨੂੰ ਇਹੀ ਪਤਾ ਲੱਗਿਆ ਸੀ ਵੀ ਇਹ ਪ੍ਰੇਮੀ ਹੈ। ਜਿਹੜਾ ਮਸਲਾ ਸਾਡੇ ਦਿਮਾਗ 'ਚ ਅਸੀਂ ਜ਼ਿਆਦਾ ਤਾਂ ਇਹ ਮਸਲੇ ਨੂੰ ਉਠਾਇਆ ਵੀ ਯਾਰ ਜਾਣ ਕੇ ਨਾ ਸਾਜ਼ਿਸ਼ ਹੋ ਰਹੀ ਹੋਵੇ। ਸੋ ਇਸ ਤੋਂ ਇਲਾਵਾ ਹੁਣ ਜਿਹੜੀ ਗੱਲਬਾਤ ਆ ਉਹ ਕਿਹੜਾ ਬੋਲੂਗਾ ਤੁਹਾਡੇ ਚੋਂ?
ਮੈਂ ਬੋਲ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ।
ਭਾਨਾ ਬੋਲ, ਬਾਰੀ ਬਾਰੀ ਬੋਲ।
ਨੰਬਰ 1 ਜਿਹੜਾ ਬਹੁਤ ਵੱਡਾ ਮਸਲਾ ਭੁੱਖਿਆ, ਇੱਥੇ ਬਹੁਤ ਸਿੱਖ ਖੜੇ ਨੇਗੇ, ਸਾਰੇ ਨੌਜਵਾਨ ਖੜੇ ਨੇ, ਪਰਮਾਤਮਾ ਦੀ ਕਿਰਪਾ ਨਾਲ ਨਾ ਤਾਂ ਅੱਜ ਤੱਕ ਅਸੀਂ ਨਸ਼ਾ ਕੋਈ ਵੀ ਕਰਿਆ।
ਉਹ ਤਾਂ ਯਾਰ
ਮੈਂ ਇੱਕ ਮਿੰਟ ਫਿਰ ਕਲੀਅਰ ਹੁਣ ਸਾਰੀ
ਨਹੀਂ, ਯਾਰ ਸਰਸੇ ਪ੍ਰੋਡਿਊਸਰ ਆ ਗਏ।
ਮੈਂ ਗੱਲ ਸਰਸੇ ਵਾਲੇ ਦੀ ਗੱਲ ਸਾਰੀ ਗੱਲ ਬਾਈ ਵੀ ਤਾਂ ਬੋਲਿਆ ਜੀ, ਇੱਕ ਮਿੰਟ ਦਾ ਸੁਣ ਲਓ, ਇੱਕ ਮਿੰਟ ਦਾ ਸੁਣ ਲਾ ਤੇ ਗੱਲ ਤਾਂ ਸੁਣ ਲਓ ਪੂਰੀ। ਨੰਬਰ 2 ਜਿਹੜੀ ਗੱਲ ਆ ਵੀ ਨੰਬਰ 1 ਸਰਸੇ ਵਾਲੇ ਸੀ ਹੈ ਨਹੀਂਗੇ, ਸਰਸੇ ਵਾਲੇ ਅਸੀਂ ਹੈ ਨਹੀਂਗੇ। ਆਹ ਸਿੱਖ ਜਥੇਬੰਦੀਆਂ ਖੜੇ ਨੇ, ਜਪਜੀ ਸਾਹਿਬ ਦਾ ਪਾਠ 38 ਪੌੜੀ ਦਾ 2 ਸ਼ਲੋਕ ਨੇਗੇ ਕੰਠ ਕਰਕੇ ਸੁਣਾ।
ਉਹ ਵੀਰੇ ਇਹ ਗੱਲਾਂ ਛੱਡੋ, ਆਪਾਂ ਇੰਨਾ ਲੰਬਾ ਨਹੀਂ ਲਿਜਾਣਾ, ਪ੍ਰੋਡਿਊਸਰ ਆ ਰਹੇ ਆ।
ਫਿਰ ਜੇ ਸਰਸੇ ਵਾਲੇ, ਫਿਰ ਮੈਂ ਉਹੀ ਗੱਲ, ਫਿਰ ਉਹੀ ਤਾਂ ਗੱਲ ਕਰ ਰਿਹਾ।
ਉਹ ਤਾਂ ਬਾਈ ਉਹਨਾਂ ਦੇ ਪ੍ਰਚਾਰਕ ਵੀ ਜਾਣਦੇ ਆ ਯਾਰ, ਉਹ ਤਾਂ ਉਹਨਾਂ ਦੇ ਪ੍ਰਚਾਰਕ ਵੀ ਜਾਣਦੇ ਆ।
ਲੈ ਖੜ ਜਾ ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਕਿਉਂ ਰੌਲਾ ਪਾਈ ਜਾਂਦੇ?
ਚੱਲ ਬਸ।
ਹਾਂ ਵੀਰ ਹੁਣ ਤੂੰ ਬੋਲ। ਹਾਂ ਵੀ ਤੂੰ ਪ੍ਰੇਮੀ ਵਾਲੀ ਗੱਲ ਦੱਸ ਦੇ, ਸਾਫ਼ ਕਰ ਦੇ।
ਮੈਂ ਦੱਸਦਾ ਸਾਰੀ ਗੱਲਬਾਤ। 1974 ਦੀ ਗੱਲ ਹੈ। 1974 ਦੇ ਵਿੱਚ ਸਾਧ ਸਤਨਾਮ ਜੀ ਹੁੰਦੇ ਸੰਤ ਸਾਡੇ ਪਿੰਡ ਸਕੂਲ ਦੇ ਵਿੱਚ ਆਏ ਸੀ। ਮੇਰਾ ਦਾਦਾ ਜੀ ਉਦੋਂ ਇੰਨੀ ਸ਼ਰਾਬ ਜੂਆ ਖੇਡਦੇ ਹੁੰਦੇ, ਸਾਡੀ ਸਾਰੀ ਜ਼ਮੀਨ ਬੇਦਖਲ ਪਈ ਸੀ। ਅਸੀਂ ਹੁਣ ਦਿਹਾੜੀ ਕਰਦੇ ਹੁੰਦੇ, ਉਹ ਸਾਡੇ ਸਕੂਲ ਦੇ ਵਿੱਚ ਆਏ ਵੱਡੇ ਸੰਤ ਤੇ ਮੇਰੇ ਦਾਦੇ ਨੇ 1974 ਦੇ ਵਿੱਚ ਨਾਮ ਲੈਤਾ ਤੇ ਮੇਰੇ ਦਾਦੇ ਨੇ ਹਾਂ ਫਿਰ ਹਾਂ
ਚਲੋ ਇੱਕ ਮਿੰਟ ਛੱਡ ਦੇ, ਲੰਬੀ ਨਹੀਂ ਜਾਣੀ। ਚਲੋ ਇਹ ਮਸਲਾ ਛੱਡੋ, ਇਹ ਪ੍ਰੇਮੀ ਹੈ ਨਹੀਂ ਹੈ, ਇਸ ਮਸਲੇ 'ਚ ਆਪਾਂ ਨਹੀਂ ਪੈਣਾ ਚਾਹੁੰਦੇ, ਠੀਕ ਹੈ। ਚਲੋ ਇਹ ਆਪਣੀ ਗਲਤੀ ਨਹੀਂ ਕਲੀਅਰ ਹੋ ਗਈ ਯਾਰ।
ਮੈਂ ਹੁਣ ਗੱਲਬਾਤ ਕਲੀਅਰ ਕਰ ਦਿੰਦਾ।
ਹੈ ਨਹੀਂ ਗੇ ਤੁਸੀਂ, ਨਹੀਂ ਹੈਗੇ, ਗੱਲ ਖਤਮ ਨਹੀਂ ਹੈਗੇ ਕਿ ਗੱਲ ਖਤਮ ਕੋਈ ਬਸ।
ਦੇਖੋ ਐਸ ਗੱਲ, ਓ ਯਾਰ ਉਹਨੇ ਦੱਸਤਾ ਵੀ 74 ਚ ਨਾਮ ਲਿਆ ਸੀ, ਬੰਦਾ ਨਾਮ ਲੈ ਕੇ ਛੱਡ ਵੀ ਦਿੰਦਾ।
ਆ
ਪਰ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਤੁਹਾਡੇ ਪਿੰਡ ਸਾਨੂੰ ਇਹ ਵੀ ਅੱਜ ਪਤਾ ਹੁਣ ਵੀ ਪਤਾ ਲੱਗਿਆ, ਤੁਹਾਨੂੰ ਫੋਨ ਕਰੀ ਜਾਂਦੇ, ਉਹ ਕਹਿੰਦੇ ਉਹਨਾਂ ਦੇ ਘਰੇ ਆ ਕੇ ਚੈੱਕ ਕਰੋ, ਅੱਜ ਵੀ ਪ੍ਰੇਮੀ ਨੇ। ਪੰਚਕੂਲੇ ਜਦੋਂ ਥੋੜਾ ਰੌਲਾ ਪਿਆ ਸਾਹਿਬ ਦਾ ਉੱਥੇ, ਨਹੀਂ ਮੈਂ ਗੱਲ ਕਿਹੜੀ ਕਰਦਾ,
ਲੱਖੇ ਨੂੰ ਗੱਲ ਨੂੰ ਛੱਡ ਬਈ, ਗਾਹਾਂ ਗੱਲ ਗੱਲ ਹੋ ਲੈਣ
ਨਹੀਂ ਬਾਈ ਯਾਰ,
ਕਿਉਂਕਿ ਮਸਲਾ ਬਹੁਤ ਗੰਭੀਰ ਆ ਯਾਰ, ਇਹ ਮਸਲਾ ਹੋਰ ਰੰਗ ਲੈ ਜਾਊਗਾ।
ਹਾਂ।
ਆਪਾਂ ਉਹ ਗੱਲ ਕਰਦੇ ਵੀ ਤੁਸੀਂ ਇਹ ਗੱਲ ਸਾਫ਼ ਕਰਨੀ ਬਹੁਤ ਜ਼ਰੂਰੀ ਆ, ਪਰ ਆਪਾਂ ਨੱਪ ਰਹੇ ਆ ਵੀ ਠੀਕ ਆ ਯਾਰ, ਤੁਸੀਂ ਪ੍ਰੇਮੀ ਹੋ, ਤੁਸੀਂ ਨਹੀਂ, ਤੁਹਾਡਾ ਆਪਣੀ ਆਸਥਾ, ਤੁਹਾਡੀ ਆਪਣਾ ਧਰਮ ਦੇ ਵਿੱਚ ਹੈਗਾ ਸੀ, ਉਹ ਨਹੀਂ ਗੱਲ
ਆਹ ਦੱਬ ਦੇ ਬਸ।
ਹਾਂ, ਰੱਬ ਨੂੰ ਮੰਨੋ ਨਾ ਮੰਨੋ।
ਕਹਦੇ ਅਸੀਂ ਤੁਹਾਨੂੰ ਧੱਕੇ ਨਾਲ ਨਹੀਂ ਕਿਸੇ ਦੂਜੇ ਪਾਸੇ ਤੋਰਨਾ ਚਾਹੁੰਦੇ, ਤੁਸੀਂ ਪ੍ਰੇਮੀ ਹੈਗੇ ਹੋ ਰਾਮ ਇਹ।
ਸਾਡੇ ਘਰੇ ਮੇਰੀ ਦਾਦੀ ਦਾ ਅੰਮ੍ਰਿਤ ਛਕਿਆ ਹੋਇਆ ਯਾਰ, ਸਾਰੇ ਸਿੱਖ ਪਰਿਵਾਰ ਹੈ।
ਉਹ ਯਾਰ ਤੇਰੇ ਨਾਲ ਗੱਲ ਨਹੀਂ ਕੀਤੀ ਭਾਨੇ, ਪ੍ਰੋਡਿਊਸਰ ਦੀ ਗੱਲ ਕਰਦੇ ਆਪਾਂ। ਤੇਰਾ ਵੀ ਸਹੀ ਪਤਾ ਕਰਾ, ਤੇਰਾ ਨਹੀਂ ਪ੍ਰੇਮੀ, ਤੂੰ ਨਹੀਂ ਪ੍ਰੇਮੀ, ਪ੍ਰੋਡਿਊਸਰ ਦੀ ਗੱਲ ਸੀ। ਸੁਣ ਲੈ ਹੁਣ ਗੱਲ। ਦੂਜੀ ਗੱਲ ਭਾਈ ਤੁਸੀਂ ਕਿਹੜਾ ਬੋਲੇਗਾ ਹੁਣ? ਜਿਹੜੀ ਦੂਸਰੀ ਗੱਲ ਹੈ ਉਹ ਜਨਤਕ ਤੌਰ ਤੇ ਤੂੰ ਜੋ ਵੀ ਗੱਲਾਂ ਹੈਗੀਆਂ ਤੇਰੀਆਂ ਉਹ ਕਰ ਲੈ।
ਹਾਂ ਬਾਈ, ਇੱਕ ਨੰਬਰ ਇੱਕ ਗੱਲ ਅਸੀਂ ਅੱਜ ਇੱਕ ਇੱਥੇ ਆ ਕੇ ਮਾਫੀ ਮੰਗ ਲਈ। ਦੂਜੀ ਗੱਲ ਹੈ ਵੀ ਕੋਈ ਵੀ ਲੱਖੇ ਨੇ ਜ਼ਿੰਮੇਵਾਰੀ ਲੈਤੇ ਵੀ ਕੋਈ ਵੀ ਬੰਦਾ ਉੱਠਦਾ ਹੈ ਸੋਸ਼ਲ ਨੈਟਵਰਕ ਤੇ ਉੱਠਦਾ ਵੀ ਕੋਈ ਮੁੱਦਾ ਭੜਕਾਉਂਦਾ, ਇਹਦੇ ਜ਼ਿੰਮੇਵਾਰ ਮੈਂ ਆ। ਇੱਕ ਇਹਦੇ ਸਾਹਮਣੇ ਸਭ ਤੋਂ ਵੱਡੀ ਸ਼ਰਤ ਰੱਖੀ ਸੀ ਵੀ ਆ ਕੇ ਸਾਨੂੰ ਕੋਈ ਵੀ ਧਮਕੀ ਆਉਂਦੀ ਆ, ਕੋਈ ਵੀ ਆਉਂਦੀ ਆ, ਉਹ ਬਾਈ ਇਹ ਜ਼ਿੰਮੇਵਾਰੀ ਲਵੇ ਵੀ ਠੀਕ ਆ।
ਇੱਕ ਮਿੰਟ ਯਾਰ, ਖੜ ਜਾ ਯਾਰ, ਖੜ ਜਾ, ਉਹ ਖੜ ਜਾ ਯਾਰ, ਵਿੱਚ ਨਾ ਬੋਲ।
ਨਹੀਂ ਇਹ ਬਾਈ ਜ਼ਿੰਮੇਵਾਰੀ। ਤੂੰ ਬੋਲਣਾ ਯਾਰ, ਵਿੱਚ ਨਾ।
ਹਾਂ,
ਬਾਕੀ ਤੁਸੀਂ ਆ ਰਾਮਨਵਾਸ ਵਾਲੇ ਖੜੇ, ਹੋਰ ਨੌਜਵਾਨ ਖੜੇ ਆ, ਇਸ ਤਰ੍ਹਾਂ ਦਾ ਮੇਰੀ ਵੀਰ ਤੂਲ ਨਾ ਦਿਓ ਮਸਲੇ ਨੂੰ ਤੇ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਗੱਲਾਂ ਭੜਕਾਹਟ ਚ ਆ ਕੇ ਮੁੱਦੇ ਹੋਰ ਬਣ ਜਾਣ। ਦੂਜੀ ਗੱਲ ਜ਼ਿੰਮੇਵਾਰੀ ਵਾਲੀ ਹੈ ਯਾਰ, ਇਹਨਾਂ ਦੀ ਕੋਈ ਦੁਸ਼ਮਣੀ ਥੋੜੀ ਹੈ ਕਿਸੇ ਨਾਲ, ਜਾਂ ਮੇਰੇ ਨਾਲ ਕੋਈ ਦੁਸ਼ਮਣੀ ਆ, ਜਾਂ ਮੈਂ ਤਾਂ ਜਾਣੇ ਇਹਨਾਂ ਨੂੰ ਹੋਣਾ ਜਦੋਂ ਆਹ ਮਸਲਾ ਉੱਠਿਆ ਹਨਾ, ਉਦੋਂ ਪਹਿਲਾਂ ਇਹਨਾਂ ਨੂੰ ਚਲੋ ਨੌਜਵਾਨ ਇਹ ਕਹਿੰਦੇ ਵੀ ਸਾਨੂੰ ਬਹੁਤ ਵੱਡੀ ਗਿਣਤੀ ਦੇਖਦੇ ਜੋ ਗੱਲ ਵੱਖਰੀ ਆ। ਤੀਜੀ ਗੱਲ ਇਹ ਕਹਿੰਦੇ ਆ ਵੀ ਸਾਨੂੰ ਕੋਈ ਕੱਲ ਨੂੰ ਧਮਕੀ ਆਉਂਦੀ ਆ, ਕੋਈ ਕਿਸੇ ਪ੍ਰਕਾਰ ਦੀ ਆਉਂਦੀ ਆ, ਤਾਂ ਮੈਨੂੰ ਜ਼ਰੂਰ ਮੇਰੇ ਨਾਲ ਸੰਪਰਕ ਕਰਨ। ਇਹ ਵੀ ਮੈਂ ਇਹਨਾਂ ਨੂੰ ਗੱਲ ਕਹਿਣਾ, ਜ਼ਿੰਮੇਵਾਰੀ ਆਹੀ ਆ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਕਹਿਤਾ ਵੀ ਭਾਈ ਇਹਨਾਂ ਨੂੰ ਕੋਈ ਫੋਨ ਨਹੀਂ ਕਰਨਾ, ਕੋਈ ਧਮਕੀ ਨਹੀਂ ਦੇਣੀ, ਕੋਈ ਫੋਟੋ ਇਸ ਤਰ੍ਹਾਂ ਦੀ ਪਾਉਣੀ, ਉਹ ਜੋੜ ਕੇ ਜੇ ਪਾਈ ਜਾਂਦੇ ਪਤਾ ਨਹੀਂ ਆ ਭਗਤੋ, ਪਤਾ ਨਹੀਂ ਇਹਨਾਂ ਨੂੰ ਦਿਖਾਇਆ ਮੈਨੂੰ
ਆਹ ਮੁੰਡੇ ਨੇ ਪਾਈ ਹੋਈ, ਆਹ ਮੁੰਡੇ ਨੇ ਪਾਈ।
ਹਾਂ ਭਾਈ ਗਾਂ ਤੋਂ ਆਈ ਆ।
ਪੋਸਟਰ ਜਾਂ ਚਲੋ ਇਹ ਬਣਾ ਬਣਾ
ਚੱਲ ਠੀਕ ਆ।
ਤਾਂ ਪਾਈ ਤਾਂ ਤੇਰੇ
ਮੇਰਾ ਵੀਰ ਨਾ ਪਾਓ,
ਚਲੋ ਬਾਈ
ਪੋਸਟ ਹੋਈ ਯਾਰ,
ਕਿਉਂਕਿ ਯਾਰ ਦੇਖੋ ਮੇਰੀ ਗੱਲ ਯਾਰ, ਇੱਕ
ਤੁਸੀਂ ਪਾਉਂਦੇ ਰਹੇ
ਅੱਛਾ ਕੋਈ ਨਹੀਂ ਪਾਈ ਹੋਈ ਹੈ ਕਦੇ
ਮਿੰਟ ਯਾਰ, ਉਹ ਯਾਰ ਖੜ ਜਾਓ, ਤੁਹਾਡਾ ਮੌਕਾ ਦੇ ਦੋ। ਸੋਸ਼ਲ ਮੀਡੀਆ ਕਈ ਵਾਰੀ ਕੋਈ ਮਸਲਿਆਂ ਨੂੰ ਬਹੁਤ ਅੱਗ ਲਾ ਦਿੰਦਾ, ਗੱਲ ਨੂੰ ਟਿਕ ਲੈਣ ਤੋਂ ਟਿਕਦੀ ਆ। ਪਹਿਲਾਂ ਹੀ ਆਪਾਂ ਬਹੁਤ ਪਾਸੇ ਘਿਰੇ ਹੋਏ ਆ, ਪਹਿਲਾਂ ਹੀ ਪੰਜਾਬ ਬੜੀਆਂ ਸਮੱਸਿਆਵਾਂ ਨਾਲ ਘਿਰਿਆ ਹੋਇਆ। ਸੋਨੂੰ ਵੀ ਅਸੀਂ ਇਹੀ ਗੱਲ ਕਹਿੰਦੇ ਆ ਕਿ ਯਾਰ ਚੰਗਾ ਪਰੋਸ ਦਿਓ, ਸਾਡੀ ਜਵਾਨੀ ਨੂੰ ਚੰਗੇ ਦੀ ਲੋੜ ਆ।
ਮੜਾ ਇੱਕ ਮਿੰਟ ਆਦਾ ਦੱਸ ਵੀ ਜਿਹੜੇ ਚੰਗੇ ਕੰਮ ਕਰਨ ਉਹਨਾਂ ਬਾਰੇ ਵੀ ਦੱਸ ਦੇ। ਚੱਲ ਨੈਗੇਟਿਵ ਤਾਂ ਸਾਰਾ ਕੁਝ ਬੋਲਤਾ, ਉਹ ਤਾਂ ਬੋਲਤਾ ਦਿੱਤਾ ਸਾਰਾ ਕੁਝ ਕਰਨਾ।
ਹਾਂ ਚੰਗਾ ਵੀ ਤੁਸੀਂ ਕਰਿਓ, ਚੰਗਾ ਵੀ ਮੈਂ ਇਹਨਾਂ ਦਾ ਦੇਖਿਆ, ਇਹਨਾਂ ਨੇ ਜਿਹੜੀਆਂ ਪੰਜ ਚਾਰ ਵੀਡੀਓਆਂ ਮੈਂ ਇਹਨਾਂ ਨੇ ਦੇਖੀਆਂ।
ਪੰਜ ਚਾਰ ਨੇ 20 ਤਾਂ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਹੋਇਆ, 20 ਕੈਂਸਰ ਦੇ ਮਰੀਜ਼ਾਂ ਦਾ ਇਲਾਜ।
ਓਏ ਵੀਰ ਖੜਤਾ ਯਾਰ,
ਬਾਈ ਯਾਰ ਇਹ ਗੱਲ ਨਹੀਂ ਯਾਰ, ਇਹ ਕੀ ਗੱਲ ਹੋਈ ਬਾਈ?
ਇੱਕ ਵਾਰੀ ਅਸੀਂ ਕਹਿ ਰਹੇ ਹਾਂ, ਓ ਯਾਰ ਖੜ ਜਾਓ ਯਾਰ, ਅਸੀਂ ਕਹਿ ਰਹੇ ਹਾਂ ਵੀ ਤੁਸੀਂ ਚੰਗਾ,
ਬਾਈ
ਬਹੁਤ ਚੰਗਾ ਕਰਿਆ ਸੀ।
ਇਹ ਨਹੀਂ ਅਸੀਂ ਕਹਿੰਦੇ ਵੀ ਤੁਸੀਂ ਚੰਗਾ ਕਰਿਆ, ਅਸੀਂ ਤਾਂ ਕਹਿੰਦੇ ਅੱਜ ਵੀ ਚੰਗਾ ਕਰੋ, ਅੱਜ ਵੀ ਚੰਗੇ ਵਾਲੇ ਪਾਸੇ ਆਓ।
ਬਾਈ
ਨਿਬੇੜ ਦੇ ਇੱਕ ਵਾਰੀ, ਦੂਜੀ ਗੱਲ ਨਿਬੇੜ ਦੇ, ਨਿਬੇੜ ਦੇ।
ਮਾਫੀ ਮੰਗ, ਅੱਗੇ ਤੋਂ ਗੱਤਕਾ ਵੀਡੀਓ ਨਹੀਂ ਪਾਉਂਦੇ ਅਸੀਂ।
ਕਹਿਣਾ
ਹਾਂ
ਚੁੱਪ ਯਾਰ, ਚੁੱਪ ਚੁੱਪ, ਨਿਬੇੜ ਗੱਲ, ਨਿਬੇੜ ਗੱਲ।
ਸਰਫ ਇੰਨੀ ਗੱਲ ਕਹੀ ਆ, ਮੇਰੀ ਗੱਲ ਸੁਣ, ਤੂੰ ਕਹਿ ਵੀ ਅਸੀਂ ਜੋ ਗਲਤ ਕੀਤਾ।
ਬਾਈ ਅਸੀਂ
ਹਾਂ ਚੁੱਪ ਕਰੋ ਯਾਰ, ਚੁੱਪ ਕਰੋ, ਉਹ ਚੁੱਪ ਬਈ, ਚੁੱਪ, ਨਿਬੇੜ ਦੇ, ਉਹ ਨਿਬੇੜ ਲੈਣ ਦੇ ਯਾਰ, ਨਿਬੜ ਜਾਣ ਦਾ ਮਸਲਾ।
ਬਾਈ ਜੀ ਚੁੱਪ ਕਰ ਜਾਓ।
ਖੜ ਜਾ ਇੱਕ ਮਿੰਟ,
ਇਹਦਾ ਕੰਮ ਗਲਤ ਹੋ ਗਿਆ ਯਾਰ ਘਰੇ ਤਾਂ।
ਬਾਈ ਮਾੜਾ ਜਿਹਾ ਪਿੱਛੇ ਹੋ ਜਾਓ। ਉਹ ਸਹੀ ਹੈ ਕੋਈ।
ਆ ਜਾ, ਨਿਬੇੜ ਲੈ।
ਓਏ ਹੈਲੋ, ਪਰ ਮੜਾ ਆਪਦੇ ਬਾਰੇ ਦੱਸ ਦਿੰਦੇ। 2 ਮਿੰਟ ਬੋਲ, ਮੇੜ ਦਾ ਹੈਗਾ, ਨਿਬੇੜ ਦਾ। ਚੱਲ ਵੀਡੀਓ ਕਾਹਨੂੰ ਖਰਾਬ ਕਰਨਾ, ਬੜੇ ਬਣਾ ਤਾਂ
ਬਾਈ ਨਵੇੜ ਯਾਰ ਹੋ ਗਿਆ ਪਿੱਛੇ ਨੂੰ ਹੋ ਜਾਓ ਮੜਾ ਜਾ।
ਕਹੀ ਤਾਂ ਜਾਂਦੇ ਬੜਾ
ਬਾਈ ਪਿੱਛੇ ਬਾਬਾ ਜੀ ਪਿੱਛੇ
ਖੁੱਲੇ ਹੋ ਆ ਜਾ।
ਚੱਲ ਤੂੰ ਬੋਲ ਦੇ। ਉਹ ਚੁੱਪ ਯਾਰ।
2 ਮਿੰਟ ਬੋਲ ਲੈਣ ਦਿਓ। ਬਸ 2 ਮਿੰਟ ਕਲੀਅਰ ਕਰ ਦਿਓ।
2 ਮਿੰਟ, 2 ਮਿੰਟ ਮਾੜੇ ਬਣਾ ਲਾ ਯਾਰ, ਇੱਕ ਮਿੰਟ ਕਲਿੱਪ ਬਸ। ਮੈਂ ਮਾਫੀ ਕਹਿਣਾ ਉਹ ਜੀ ਵੀ ਮੈਂ ਆਪਦੇ ਮੇਰੇ ਕੈਮਰੇ ਤੋਂ ਬਣਾਇਆ।
ਬਣੀ ਜਾਂਦੀ ਆ, 2 ਮਿੰਟ ਬਣੀ ਜਾਂਦੀ ਆ।
ਬਾਈ ਸਾਰੇ ਕੈਮਰੇ
ਤੂੰ ਮੇਰੀ ਤਾਂ ਗੱਲ ਸੁਣ ਲਾ।
ਬਣੀ ਜਾਂਦਾ ਯਾਰ।
ਤੂੰ ਅਸੀਂ ਇਹ ਨਹੀਂ ਕਹਿੰਦੇ ਅਸੀਂ ਕੋਈ ਵੱਡੇ ਨਹੀਂ ਹੋ ਜਾਂਗੇ ਯਾਰ, ਥੋਥੋਂ ਮਾਫੀ ਮੰਗਾ ਸਾਡੇ ਛੋਟੇ ਭਰਾ ਤੁਸੀਂ। ਸਾਡਾ ਖੜ ਜਾ, ਮੈਂ ਇੱਕ ਮੇਰੀ ਸਾਹ ਸੁਣ ਲੈ ਤੈਨੂੰ।
ਨੰਬਰ 1 ਮੈਂ ਬੋਲਦਾ, ਮਾਫੀ ਮੰਗਦਾ।
ਅਸੀਂ ਜਿਹੜੀ ਅਸੀਂ ਸਪਸ਼ਟੀਕਰਨ ਚਾਹੁੰਦੇ ਆ ਵੀ ਸਾਡੇ ਸਟਾਰ ਨਹੀਂ ਲੱਗਣਗੇ, ਅਸੀਂ ਕੋਈ ਬਾਹਲੇ ਹੀਰੋ ਨਹੀਂ ਬਣ ਜਾਂਗੇ, ਇਹ ਕੋਈ ਦਬਾਅ ਨਹੀਂ, ਕੋਈ ਪ੍ਰੈਸ਼ਰ ਨਹੀਂ।
ਕੋਈ ਪ੍ਰੈਸ਼ਰ ਨਹੀਂ
ਅੱਜ ਤੱਕ ਅਸੀਂ ਸਿਰਫ ਤੇ ਸਿਰਫ ਸੋਚੋ ਇਹ ਗੱਲ ਮਾਫੀ ਵਾਲੀ ਤਾਂ ਕਹਾਉਣੀ ਚਾਹੁੰਦੇ ਆ ਕਿ ਸਾਡੇ ਹੋਰ ਨੌਜਵਾਨ ਉੱਠ ਕੇ ਇਹ ਗਲਤ ਰਾਹ ਨਾ ਫੜਨ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ।
ਨੰਬਰ 1 ਗੱਲ ਮੈਂ ਹੁਣ ਇੱਕ ਮਿੰਟ ਤਾਂ ਬੋਲਾਂ, 5 2 ਮਿੰਟ ਬੋਲ ਕੇ ਸਾਰੀ ਗੱਲ ਕਲੀਅਰ ਕਰ ਦੂੰਗਾ। ਨੰਬਰ 1 ਤਾਂ ਮੈਂ ਕੋਈ ਗਲਤ ਵੀਡੀਓ ਦੇ ਵਿੱਚ ਆਇਆ ਨਹੀਂਗਾ। ਮੇਰਾ ਚਲੋ ਮੇਰਾ ਭਰਾ ਹੈ, ਮੈਂ ਇਹਦੇ ਖਾਤਰ ਮੈਂ ਜਾਨ ਵੀ ਦੇ ਸਕਦਾ, ਠੀਕ ਹੈ। ਮੇਰਾ ਭਰਾ ਹੈ, ਮੈਂ ਕੋਈ ਗਲਤ ਵੀਡੀਓ ਵਿੱਚ ਨਹੀਂ ਆਇਆ। ਜੇ ਸਾਥੋਂ ਗਲਤ ਵੀਡੀਓ ਬਣੀਆਂ ਨੇ, ਜਿਨ੍ਹਾਂ ਨੇ ਠੇਸ ਪਹੁੰਚੀ ਹੈ, ਜਿਹਦੇ ਕਰਕੇ ਸਾਨੂੰ, ਅਸੀਂ ਉਹ ਤੋਂ ਮਾਫੀ ਮੰਗਦੇ ਹਾਂ। ਪਰ ਸਾਡੇ ਬੁਰੇ ਜਿਹਨਾਂ ਨੂੰ ਲੱਗਦਾ ਵੀ ਅਸੀਂ ਬੁਰੇ ਕੰਮ ਕਰੇ ਨੇ, ਉਹ ਸਾਡੇ ਨਹੀਂ
ਬਾਈ ਯਾਰ ਗੱਲ ਤੇ ਉਹੀ ਗੱਲ ਗੱਲ ਤਾਂ ਯਾਰ ਗੱਲ ਤੇ ਆਉਣਾ ਯਾਰ ਬਾਈ ਤੂੰ। ਬਾਈ ਬਾਈ ਲੱਖੇ, ਇੱਕ ਮਿੰਟ ਬਾਈ, ਬਾਈ ਲੱਖੇ, ਸਾਡੀ ਤਾਂ ਯਾਰ ਗੱਲ ਕਰ ਕਰਵਾ ਦੋ ਇਹਨਾਂ ਤੋਂ, ਸਾਡੀ ਤਾਂ ਤੂੰ ਗੱਲ ਹੀ ਨਹੀਂ
ਬਾਈ ਰਾਮਣ ਬਾਪ ਦੀ ਗੱਲ ਕਰ। ਆਪਾਂ ਦੋ ਦੇਖ
ਅਸੀਂ ਵੀ ਕਰਦੇ ਆ ਮਾੜੇ।
ਉਹ ਖੜ ਜਾ ਯਾਰ, ਖੜ ਜਾ।
ਸਾਡੀ ਪੰਚਾਇਤ ਖੜੀ ਆ ਯਾਰ ਬਾਈ, ਪੰਚਾਇਤ
ਦੇਖੋ ਯਾਰ, ਓਏ ਇੱਕ ਮਿੰਟ, ਮੈਂ ਗੱਲ ਕੀ ਆ ਬਾਈ ਦੋ ਆ ਯਾਰ, ਤੂੰ ਇੰਨੀ ਗੱਲ ਓਏ ਯਾਰ ਖੜ ਜਾ ਯਾਰ ਬਾਬਾ, ਤੂੰ ਗੱਲ ਸੁਣ ਮੇਰੀ।
ਦੰਦ ਵਾਲੇ।
ਤੂੰ ਇੰਨੀ ਗੱਲ ਕਹਿਣਾ ਵੀ ਜਿਹੜੀ ਰਾਮਨ ਬੱਸ ਦਾ ਸਾਥ ਹੋਇਆ ਸੀ ਉਹਨਾਂ ਨੂੰ ਪੰਚਾਇਤ ਤੋਂ ਪਿੰਡ ਤੋਂ ਮਾਫੀ ਮੰਗਦਾ, ਸਮੁੱਚੀ ਪੰਜਾਬੀਅਤ ਤੋਂ ਮਾਫੀ ਮੰਗਦਾ ਵੀ ਅਸੀਂ ਗਾਹਾਂ ਨੂੰ ਭਾਈ ਗੰਦੀ ਮੰਦੀ ਵੀਡੀਓ ਗਾਲਾਂ ਵਾਲਾ ਕੁਛ ਨਹੀਂ ਪਾਵਾਂਗੇ, ਚੰਗਾ ਪਾਵਾਂਗੇ।
ਹਾਂ, ਰਾਮਣ ਵਾਸਤੇ ਬਸ ਹੋਰ ਤਾਂ ਗੱਲ ਹੀ ਨਹੀਂ ਕੋਈ।
ਹੋਰ ਕੀ ਰੌਲਾ ਯਾਰ? ਤੂੰ ਬੋਲ ਲੈ, ਲੰਮੀ ਕਿਹੜੀ ਗੱਲ ਆ ਯਾਰ।
ਮੈਂ ਕਹਿ ਤਾ ਅਸੀਂ ਮਾਫੀ ਮੰਗਦਾ, ਮਾਫੀ ਮੰਗਦਾ ਰਾਮਣ ਬਾਸ ਵਾਲਾ ਜਿਨ੍ਹਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਆ।
ਨਾ ਯਾਰ, ਕਿਹਾ ਕਿੱਥੇ ਆ ਬਾਈ ਯਾਰ? ਉਹ ਖੜ ਜਾ ਯਾਰ, ਇੱਕ ਮਿੰਟ, ਇੱਕ ਮਿੰਟ, ਦੁਬਾਰੇ ਕਹਿ ਬਾਈ।
ਰਾਮਣ ਬਾਸ ਦੇ ਜਿਨ੍ਹਾਂ ਬੰਦਿਆਂ ਨੂੰ ਸਾਡੇ ਕਹਿਣ ਤੇ ਦਿਲਾਂ ਨੂੰ ਠੇਸ ਪਹੁੰਚੀ ਸੀ, ਉਹਨਾਂ ਤੋਂ ਮਾਫੀ ਮੰਗਦੇ ਪਹੁੰਚੀ ਹੈ।
ਪਹੁੰਚੀ ਵੀ ਕਿਹੜੀ ਗੱਲ ਤੋਂ ਆ?
ਇੱਕ ਗੱਲ ਫਿਰ ਹੁਣ ਬਾਈ, ਹੁਣ ਪਹੁੰਚੀ ਵੀ ਕਿਹੜੀ ਗੱਲ ਤੋਂ, ਉਹ ਵੀ ਦੱਸ ਦਿੰਦੇ ਆ, ਫਿਰ ਉਹ ਵੀ ਸੁਣ ਲਓ।
ਹਾਂ ਨਾ ਦੱਸ ਦੋ ਮਾੜਾ
ਉਹ ਲੰਮੀ ਚੌੜੀ ਯਾਰ ਕਹਾਣੀ ਨਾ
ਫਿਰ ਹੁਣ ਕਹਿ
ਖੜ ਜਾ ਤੂੰ ਯਾਰ।
ਕਹਾਣੀ ਨਾ।
ਨਹੀਂ ਨਹੀਂ, ਇੱਕ ਮਿੰਟ ਬਾਈ, ਇੱਕ
ਵੀ ਸਾਰੇ ਪੰਜਾਬੀਆਂ ਜਿਨ੍ਹਾਂ ਨੂੰ ਭਾਈ ਵੀਡੀਓ ਬਣਾਉਣ ਕਰਕੇ, ਜਿਨ੍ਹਾਂ ਦੇ ਵੀਡੀਓ ਦੇ ਜਿਨ੍ਹਾਂ ਨੂੰ ਐ ਲੱਗਦਾ ਵੀ ਗਲਤ ਵੀਡੀਓ, ਨੂੰ ਅਸੀਂ ਮਾਫੀ ਮੰਗਦੇ ਹਾਂ।
ਦੋ ਬੰਦਿਆਂ ਦੇ ਤੁਸੀਂ ਨਾਂ ਲੈ ਰਹੇ ਸੀ ਰਾਮਣ ਵਾਸਤੇ ਤੁਸੀਂ ਸਾਡੇ।
ਵੀ ਉਹ ਜ਼ਿੰਮੇਵਾਰ ਆ ਸਾਡੇ।
ਇੱਕ ਮਿੰਟ, ਅਸੀਂ ਕਾਹਦੇ
ਅੱਜ ਤੋਂ ਬਾਅਦ ਆਪਣਾ ਮਸਲਾ ਨਿਬੜ ਗਿਆ।
ਬਸ ਠੀਕ ਹੈ, ਫਿਰ ਨਿਬੜ ਗਿਆ, ਵਧੀਆ ਗੱਲ ਹੈ, ਨਿਬੜ ਗਿਆ। ਇਸ ਤਾਂ ਕਹਿਣਾ ਨਿਬੜ ਗਿਆ,
ਨਹੀਂ, ਹੁਣ ਜੇ ਤੁਹਾਨੂੰ ਕੋਈ ਧਮਕੀ ਆਉਂਦੀ ਹੈ ਜਾਂ ਕੋਈ ਆਉਂਦੀ ਆ,
ਅਸੀਂ
ਉਹ ਨਹੀਂ
ਮੈਂ ਤਾਂ
ਕਮੈਂਟ ਵੀ ਨਹੀਂ ਕਰਦੇ
ਯਾਰ,
ਕਹਿਣਾ ਵਧੀਆ ਗੱਲ ਹੈ, ਨਿਬੜ ਗਿਆ, ਬਹੁਤ ਵਧੀਆ ਗੱਲ ਆ।
ਅਸੀਂ। ਇੱਕ ਮਿੰਟ, ਇੱਕ ਬਾਈ, ਕਮੈਂਟ ਵੀ ਨਹੀਂ ਕਰਦੇ ਜੀ ਇਹਨਾਂ ਦੀ ਪੋਸਟ ਤੇ। ਅਸੀਂ ਕੋਈ ਸਾਡੇ ਵੱਲੋਂ ਪੋਸਟ ਨਹੀਂ ਪਾਉਂਦੇ ਇਹਨਾਂ ਦੇ ਖਿਲਾਫ, ਕੋਈ ਕਮੈਂਟ ਨਹੀਂ ਕਰਦੇ, ਪਰ ਲਾਈਵ 'ਚ ਸਾਡੇ ਪਿੰਡ ਦਾ।
ਰਾਮਣਬਾਦ ਨਹੀਂ ਵੇਖਦਾ ਕਹਿੰਦੇ ਜਿਹੜੀ ਹਰ ਇੱਕ ਵੀਡੀਓ ਵਿੱਚ ਗਾਲ ਕੱਢਦੇ ਆ, ਉਹ ਚੀਜ਼ ਵੀ ਰੱਖੋ ਨਾ।
ਚੱਲ ਇੱਕ ਮਿੰਟ।
ਰਾਤ ਵੀ ਕੱਢੀ ਜਾਂਦੇ ਆ।
ਹਾਂ, ਕੱਲ ਵੀ ਲਾਈਵ ਹੋਇਆ, ਕੱਲ ਵੀ ਤੂੰ ਉਸ ਗੱਲ ਤੇ ਨਹੀਂ ਆਇਆ।
ਗਾਲ ਕੱਢ ਕੇ ਵੀਡੀਓ ਨਹੀਂ ਪਾਉਂਦੇ ਇਹ ਬਾਈ, ਗਾਲ ਕੱਢੇ ਵੀਡੀਓ ਨਹੀਂ ਪਾਉਂਦੇ।
ਉਹ ਪ੍ਰੋਡਿਊਸਰ ਤੋਂ ਮੰਗਾਓ ਜੀ ਮਾਫੀ ਇਹਨਾਂ ਦੇ।
ਓ ਯਾਰ ਖੜ ਜਾ ਭਰਾਵਾ,
ਓ ਯਾਰ ਚੁੱਪ ਕਰ ਲੈਣ ਦੋ ਗੱਲ।
ਓ ਯਾਰ ਚੁੱਪ ਕਰੋ ਯਾਰ।
ਮੈਂ ਕਹਿਣਾ ਵੀ ਸਾਰੇ ਵੀ ਜਿੰਨੀਆਂ ਭਾਈ ਵੀਡੀਓ ਬਣੀਆਂ ਨੇਗੀਆਂ, ਸੁਣ ਲਓ ਮੇਰੀ ਗੱਲ, ਜਿੰਨੀਆਂ ਵੀਡੀਓ ਬਣੀਆਂ ਨੇਗੀਆਂ, ਅਸੀਂ ਇਦਾਂ ਦੇ ਵੀਡੀਓ ਨਹੀਂ ਬਣਾਵਾਂਗੇ।
ਇੱਕ ਮਿੰਟ,
ਪੂਰੇ ਵਧੀਆ ਸਮਾਜ ਵਾਲੇ ਵੀਡੀਓ ਹੋਣਗੇ। ਮੈਂ ਤਾਂ ਕਹਿਣਾ ਵੀ ਜਿੱਦਾਂ ਸਾਡੇ ਉਹਨਾਂ ਗਲਤ ਵੀਡੀਓ ਨੂੰ ਪਿਆਰ ਕਰਦੇ, ਉਹਨਾਂ ਸਮਾਜ ਜਿਹੜੇ ਵਧੀਆ ਵੀਡੀਓ ਉਹਨਾਂ ਨੂੰ ਵੀ ਪਿਆਰ ਕਰਿਓ, ਉਹਨਾਂ ਨੂੰ ਸਪੋਰਟ ਕਰੋ, ਠੀਕ ਹੈ।
ਬਹੁਤ ਸਪੋਰਟ ਕਰਾਂਗੇ ਅਸੀਂ, ਸਪੋਰਟ ਕਰਾਂਗੇ।
ਬਾਕੀ ਰਾਮਣ ਬਾਸ ਵਾਲੇ ਜਿੰਨਾ ਭਰਾਵਾਂ ਨੂੰ ਦਿਲਾਂ ਨੂੰ ਠੇਸ ਪਹੁੰਚੇ ਸੀ, ਉਹਨਾਂ ਤੋਂ ਗਲਤੀ ਮੰਗਦੇ ਹਾਂ, ਠੀਕ ਹੈ।
ਠੀਕ ਹੈ ਲੱਖਾ ਜੀ।
ਬਸ ਠੀਕ ਹੈ।